ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਤਿਨਾਂ ਦੀ ਮਿੱਠੀ ਪਿਆਰੀ ਯਾਦ ਸਿਮਰਤੀ ਦੇ ਅੰਦਰ ਸਜੇ ਹੋਏ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਸਨਮਾਨਯੋਗ ਸੰਤ ਬਾਬਾ ਮੋਹਨ ਸਿੰਘ ਜੀ ਆਪਾਂ ਸਾਰਿਆਂ ਨੂੰ waheguru ਗੁਰਮੰਤਰ ਦੇ ਨਾਲ ਜਾਪ ਰਾਹੀਂ ਜੋੜ ਰਹੇ ਸਨ।
waheguru ਗੁਰਮੰਤਰ ਹੈ, ਜਪ ਹਉਮੈ ਖੋਈ। ਨਾਮ ਕਿਉਂ ਜਪਣਾ, ਨਾਮ ਕਿਵੇਂ ਜਪਣਾ, ਨਾਮ ਜਪਣ ਦਾ ਲਾਭ ਕੀ ਹੋਏਗਾ, ਇਹ ਚੀਜ਼ਾਂ ਜ਼ਰੂਰ ਵਿਚਾਰਨੀਆਂ ਚਾਹੀਦੀਆਂ ਨੇ, ਕਿਉਂਕਿ ਗੁਰਮਤਿ ਸਮਾਗਮ ਦਾ ਅਰਥ ਹੀ ਇਹ ਹੈ। ਸਮਾਗਮ ਭਾਵੇਂ ਸਤਿਗੁਰੂ ਸਾਹਿਬਾਨ ਜੀਆਂ ਦੇ ਪ੍ਰਕਾਸ਼ ਪੁਰਬ ਦਾ ਹੋਵੇ, ਭਾਵੇਂ ਕੋਈ ਸ਼ਹੀਦੀ ਦਿਹਾੜਾ ਹੋਵੇ, ਭਾਵੇਂ ਕਿਸੇ ਸੰਤ ਮਹਾਂਪੁਰਸ਼ ਦੀ ਕੋਈ ਬਰਸੀ ਹੋਵੇ, ਹਰ ਸਮਾਗਮ ਵਿੱਚ ਇਹ ਸੱਦਾ ਦਿੱਤਾ ਜਾਂਦਾ ਹੈ ਕਿ ਗੁਰਮਤਿ ਸਮਾਗਮ, ਭਾਵ ਗੁਰੂ ਦੀ ਮੱਤ ਸਿੱਖਣ ਵਾਸਤੇ ਗੁਰੂ ਕੋਲ ਇਕੱਠੇ ਹੋਣਾ ਹੈ। ਹਰ ਸਮਾਗਮ ਦਾ ਮਕਸਦ ਹੈ ਗੁਰੂ ਦੀ ਮੱਤ ਸਿੱਖਣੀ, ਕਿਉਂਕਿ ਹਰ ਕੰਮ ਦਾ ਕੋਈ ਨਾ ਕੋਈ ਪਰਪਸ ਹੁੰਦਾ ਹੈ, ਮਨੁੱਖ ਨੂੰ ਪਤਾ ਹੋਣਾ ਚਾਹੀਦਾ ਹੈ। ਜੇ ਕਿਸੇ ਕੰਮ ਦਾ ਪਰਪਸ ਨਾ ਪਤਾ ਹੋਵੇ, ਮਨੋਰਥ ਨਾ ਪਤਾ ਹੋਵੇ, ਤਾਂ ਦੋ ਚੀਜ਼ਾਂ ਵੇਸਟ ਹੁੰਦੀਆਂ ਨੇ ਤੁਹਾਡੀਆਂ। ਇੱਕ ਟਾਈਮ ਵੇਸਟ ਹੁੰਦਾ, ਦੂਜਾ ਤੁਹਾਡੀ ਮਨੀ ਵੇਸਟ ਹੁੰਦੀ ਹੈ, ਔਰ ਤੀਸਰਾ ਸਮਝੀਏ ਤਾਂ ਐਨਰਜੀ ਵੇਸਟ ਹੁੰਦੀ ਹੈ। ਪਰਪਸ ਪਤਾ ਹੋਣਾ ਚਾਹੀਦਾ ਕਿਉਂ ਆਏ ਆ। ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਭਾਈ ਸਤ ਸੰਗਤ ਵਿੱਚ ਆ ਕੇ ਤੂੰ ਲਾਹਾ ਪ੍ਰਾਪਤ ਕਰਨਾ ਹੈ, ਤੇਰਾ ਇੱਕੋ ਹੀ ਕੰਮ ਹੈ ਸੰਗਤ ਵਿੱਚ, ਹੋਰ ਕੋਈ ਕੰਮ ਨਹੀਂ। ਭਾਵੇਂ ਕੀਰਤਨ ਹੋ ਰਿਹਾ ਹੈ, ਭਾਵੇਂ katha ਹੋ ਰਹੀ ਹੈ, ਭਾਵੇਂ ਪਾਠ ਪੜ੍ਹਿਆ ਜਾ ਰਿਹਾ ਹੈ, ਸੁਰਤੀ ਨੇ ਅਕਾਲ ਪੁਰਖ waheguru ਜੀ ਦਾ ਸਿਮਰਨ ਕਰਨਾ ਹੈ। katha ਰਾਹੀਂ ਵੀ waheguru ਰੱਬ ਗੁਰੂ ਯਾਦ ਆਉਂਦਾ ਹੈ, ਕੀਰਤਨ ਰਾਹੀਂ ਵੀ ਰੱਬ ਤੇ ਗੁਰੂ ਦੀ ਯਾਦ ਆਉਂਦੀ ਹੈ, ਪਾਠ ਪੜ੍ਹੋਗੇ ਪਾਠ ਰਾਹੀਂ ਵੀ ਗੁਰੂ ਤੇ ਰੱਬ ਦੀ ਯਾਦ ਆਉਂਦੀ ਹੈ। ਤੇ ਜਦੋਂ ਸਿੱਧਾ ਹੀ ਚੇਤੇ ਕਰੋਗੇ waheguru, ਫਿਰ ਤਾਂ ਸਿੱਧਾ ਹੀ ਉਹਨੂੰ ਯਾਦ ਕਰ ਰਿਹਾ। ਇਹਨੂੰ ਮਹਾਰਾਜ ਕਹਿੰਦੇ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ। ਤੇ ਕੀ ਕਰਨਾ ਸੰਗਤ ਵਿੱਚ ਆ ਕੇ? ਭਜ ਕੇਵਲ ਨਾਮ। ਬੋਲੋ ਭਜ ਕੇਵਲ ਨਾਮ। ਕੇਵਲ ਤੇ ਕੇਵਲ ਓਨਲੀ ਕੋਈ ਕੰਮ ਹੈ, ਸੰਗਤ ਵਿੱਚ ਸੁਰਤ ਟਿਕੇ ਤੇ ਸੁਰਤੀ ਜਪੇ ਸਤਨਾਮ ਸ੍ਰੀ waheguru. ਮਾਨਸ ਜਨਮ ਦਾ ਲਾਹਾ ਹੀ ਇਹ ਹੈ। ਜਿੱਥੋਂ ਮਹਾਂਪੁਰਸ਼ਾਂ ਨੇ ਬਚਨ ਛੱਡੇ ਨੇ, katha ਕਰਦਿਆਂ ਮੈਂ ਉੱਥੋਂ ਹੀ ਅੱਗੇ ਤੋਰਨਾ, ਇਹਨੂੰ ਧਿਆਨ ਨਾਲ ਸੁਣਿਓ। ਇੱਕ ਵਾਰ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾਓ।
ਔਰ ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਗੁਰਮੰਤਰ ਹੈ ਜਪ ਹਉਮੈ ਖੋਈ। ਨਾਮ ਜਪਣਾ ਔਰ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਨਾਮ ਜਪ। ਮਹਾਰਾਜ ਕਿਉਂ? ਕਹਿੰਦੇ ਭਾਈ ਜਿਹੜੇ ਦੇਸ਼ ਵਿੱਚ ਜਾਈਏ ਉੱਥੇ ਉਸੇ ਦੇਸ਼ ਦੀ ਕਰੰਸੀ ਚੱਲਦੀ ਹੈ। ਜਦੋਂ ਤੁਸੀਂ ਵਿਜ਼ਿਟ ਕਰਦੇ ਹੋ ਦੂਜੀਆਂ ਕੰਟਰੀਆਂ ਵਿੱਚ, ਹਰ ਏਅਰਪੋਰਟ ਉੱਤੇ ਕਰੰਸੀ ਚੇਂਜ ਕਰਨ ਵਾਸਤੇ ਬਾਕਸ ਲੱਗੇ ਨੇ। ਉਹ ਤੁਹਾਡੇ ਕੋਲੋਂ ਤੁਹਾਡੇ ਵਾਲੇ ਪੈਸੇ ਲੈ ਲੈਂਦੇ ਨੇ, ਜਿਸ ਕੰਟਰੀ ਵਿੱਚ ਤੁਸੀਂ ਐਂਟਰੀ ਕਰ ਰਹੇ ਹੋ ਉੱਥੋਂ ਦੇ ਮਿਲ ਜਾਣਗੇ, ਕਿਉਂਕਿ ਉੱਥੇ ਉਹ ਚੱਲਣੇ ਨੇ। ਪਾਤਸ਼ਾਹ ਨੇ ਕਿਹਾ ਭਾਈ ਜਿਸ ਦੇਸ਼ ਵਿੱਚ ਤੂੰ ਜਾਣਾ ਆ ਸਰੀਰ ਛੱਡ ਕੇ, ਕਿਉਂਕਿ ਉੱਥੇ ਤੂੰ ਤਾਂ ਜਾਣਾ ਉੱਥੋਂ ਆਇਆ ਹੋਇਆ। ਇੱਕ ਨੁਕਤਾ ਹੋਰ ਨੋਟ ਕਰਿਓ, ਕਿਉਂਕਿ ਜਦੋਂ ਅੱਜ ਦੀਆਂ ਐਗਜ਼ਾਮਪਲਾਂ ਲਵਾਂਗੇ ਨਾ ਨਵੇਂ ਯੁੱਗ ਦੀਆਂ, ਉਹ ਫਿਰ ਬੱਚਿਆਂ ਨੂੰ ਛੇਤੀ ਪਕੜ ਵਿੱਚ ਆਉਂਦੀਆਂ ਨੇ। ਜਦੋਂ ਕੋਈ ਕਿਸੇ ਦੇਸ਼ ਦਾ ਵੀਜ਼ਾ ਲੈਂਦਾ ਹੈ ਔਰ ਉਸ ਦੇਸ਼ ਵਿੱਚ ਐਂਟਰੀ ਕਰਦਾ ਹੈ, ਤਾਂ ਇਮੀਗ੍ਰੇਸ਼ਨ ਵਾਲੇ ਤੁਹਾਨੂੰ ਇੱਕੋ ਹੀ ਸਵਾਲ ਸਭ ਤੋਂ ਪਹਿਲਾਂ ਕਰਨਗੇ, ਉਹ ਇਹ ਹੈ ਵੀ ਤੁਸੀਂ ਵਾਪਸ ਕਦੋਂ ਜਾਣਾ ਹੈ। ਐਂ ਪੁੱਛਦੇ ਨੇ, ਕਿੰਨਾ ਚਿਰ ਰਹਿਣਾ ਹੈ, ਵਾਪਸ ਕਦੋਂ ਜਾਓਗੇ, ਕਿੰਨਾ ਚਿਰ ਰਹਿਣਾ ਹੈ, ਉਹਦੀ ਤੁਸੀਂ ਪਲੀਜ਼ ਸ਼ੋ ਮੀ ਟਿਕਟ, ਆਪਣੀ ਟਿਕਟ ਦਿਖਾਓ, ਰਿਟਰਨ ਟਿਕਟ ਵੇਖਦੇ ਨੇ, ਵਾਪਸ ਕਦੋਂ ਜਾਣਾ ਹੈ, ਜਿਹੜੇ ਦੇਸ਼ ਤੋਂ ਆਏ ਹੋ ਤੁਸੀਂ ਸਾਡੀ ਕੰਟਰੀ ਤੋਂ ਵਾਪਸ ਕਦੋਂ ਜਾਣਾ ਉੱਥੇ। ਜਿਸ ਦੇਸ਼ ਵਿੱਚ ਆਪਾਂ ਰਹਿ ਰਹੇ ਹਾਂ, ਭਾਵੇਂ ਸੰਸਾਰ ਵਿੱਚ, ਮਿਰਤ ਮੰਡਲ ਵਿੱਚ, ਇਹ ਗੱਲ ਸੱਚ ਹੈ ਜੋ ਮਹਾਂਪੁਰਸ਼ ਕਹਿ ਰਹੇ ਸੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇਹ ਗੱਲ ਕਹੀ ਹੋਈ ਹੈ, ਭਾਈ ਤੂੰ ਇਸ ਦੇਸ਼ ਵਿੱਚ ਪੱਕਾ ਰਹਿਣ ਵਾਸਤੇ ਨਹੀਂ ਆਇਆ, ਤੈਨੂੰ ਦੁਨੀਆ ਚੋਂ ਵਾਪਸ ਜਾਣਾ ਹੀ ਪੈਣਾ। ਇਸ ਦੇਸ਼ ਵਿੱਚ 30, 40, 50, 60, 70, 80, 100 ਸਾਲ ਕਿੰਨਾ ਕੁ ਜੀ ਲਏਗਾ, ਇੱਕ ਦਿਨ ਇਸ ਦੇਸ਼ ਤੋਂ ਵਾਪਸ ਜਾਣਾ ਹੈ ਔਰ ਰੱਬ ਨੇ ਤੇਰੀ ਰਿਟਰਨ ਟਿਕਟ ਬਣਾਈ ਹੋਈ ਹੈ। ਸੰਸਾਰ ਵਿੱਚ ਆਪਾਂ ਸਾਰਿਆਂ ਨੂੰ ਜਦੋਂ ਰੱਬ ਨੇ ਘੱਲਿਆ, ਇਸ ਦੁਨੀਆ ਦੇ ਦੇਸ਼ ਵਿੱਚ ਘੱਲਣ ਲੱਗਿਆ ਯਾਤਰਾ ਤੇ, ਉਦੋਂ ਰੱਬ ਨੇ ਸਾਡੀ ਟਿਕਟ ਨਾਲ ਬਣਾ ਕੇ ਘੱਲੀ ਹੈ। ਈਵਨ ਇੱਥੋਂ ਤੱਕ ਕਿ ਵਾਪਸ ਦੁਨੀਆ ਤੋਂ ਕਦੋਂ ਜਾਣਾ ਹੈ, ਇਹ ਰੱਬ ਨੇ ਲਿਖਣ ਤੋਂ ਬਾਅਦ ਆਉਣ ਵਾਲੀ ਗੱਲ ਕਹੀ।
ਆਪੋ ਆਪਣਾ ਤੁਸੀਂ ਬਾਹਰੀ ਪਾਸਪੋਰਟ ਤੇ ਵੀ ਵੀਜ਼ਾ ਚੈੱਕ ਕਰਿਓ, ਉੱਥੇ ਵੀ ਐਕਸਪਾਇਰੀ ਡੇਟ ਲਿਖੀ ਹੋਈ ਹੈ ਵੀ ਕਦੋਂ ਤੱਕ ਹੈ। ਵੀਜ਼ੇ ਦੀ ਡੇਟ ਲਿਖੀ ਹੋਈ ਹੈ ਕਦੋਂ ਤੱਕ ਹੈ। ਤੁਹਾਡਾ ਪਾਸਪੋਰਟ ਵੀ ਕੋਈ ਡੇਟ ਲਿਖੀ ਹੋਈ ਹੈ ਵੀ ਇੰਨੇ ਸਾਲ ਲਈ ਬਣਿਆ, ਉਸ ਤੋਂ ਬਾਅਦ ਉਹ ਵੀ ਮੁੱਕ ਜਾਣਾ। ਇਹਨੂੰ ਹਜ਼ੂਰ ਕਹਿੰਦੇ, ਮਰਨ ਲਖਾਏ ਮੰਡਲ ਮੈਂ ਆਏ, ਜੀਵਨ ਸਾਜੇ ਮਾਈ। ਭਾਈ ਤੇਰਾ ਜੀਵਨ ਯਾਤਰਾ ਲਿਖੀ ਹੈ, ਪਰ ਰੱਬ ਨੇ ਪਹਿਲਾਂ ਵਾਪਸੀ ਲਿਖੀ ਹੈ ਕਿ ਵਾਪਸ ਕਦੋਂ ਜਾਏਗਾ। ਹੁਣ ਜਦੋਂ ਉਸ ਦੇਸ਼ ਵਿੱਚ ਵਾਪਸ ਜਾਣਾ, ਉੱਥੇ ਕਰੰਸੀ ਕਿਹੜੀ ਚੱਲਣੀ ਹੈ? ਉਸ ਦੇਸ਼ ਵਾਸਤੇ ਧਨ ਚਾਹੀਦਾ। ਉਸ ਦੇਸ਼ ਵਿੱਚੋਂ ਇੱਕੋ ਹੀ ਧਨ ਲੈ ਕੇ ਆਪਾਂ ਆਏ ਸੀ, ਜਿਹਨੂੰ ਮਹਾਰਾਜ ਜੀ ਨੇ ਕਿਹਾ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਭਾਈ ਉਹ ਰੱਬ ਦੇ ਨਾਮ ਦਾ ਸਿਮਰਨ ਧਨ ਹੀ ਉੱਥੇ ਚੱਲਣਾ, ਉੱਥੇ ਹੋਰ ਕੁਝ ਵੀ ਨਹੀਂ ਚੱਲੇਗਾ। ਤੂੰ ਕਵੇਂ ਇੱਥੇ ਮੇਰੇ ਕੋਲ ਪ੍ਰਾਪਰਟੀ ਬਹੁਤ ਹੈ, ਇੱਥੇ ਮੇਰੇ ਕੋਲ 4 ਘਰ ਨੇ, ਇੱਥੇ ਮੇਰੇ ਕੋਲ 3 ਗੱਡੀਆਂ ਨੇ, ਇਹ ਚੀਜ਼ਾਂ ਉੱਥੇ ਨਹੀਂ ਚੱਲਣਗੀਆਂ, ਇਹ ਸਭ ਕੁਝ ਇੱਥੇ ਰਹਿ ਜਾਏਗਾ। ਮਨੁੱਖ ਦਾ ਜੀਵਨ ਸਿਰਫ ਕਾਗਜ਼ੀ ਜੀਵਨ ਹੈ। ਕਾਗਜ਼ੀ ਸਮਝਦੇ ਹੋ? ਆਪਾਂ ਕਾਗਜ਼ ਤੇ ਡਿਪੈਂਡ ਹੈ। ਤੁਸੀਂ ਭਾਵੇਂ ਕੁਝ ਵੀ ਹੋਵੋ, ਤੁਹਾਡਾ ਕਾਗਜ਼ ਦੱਸਦਾ ਪਾਸਪੋਰਟ ਕਿ ਤੁਸੀਂ ਕੌਣ ਹੋ। ਤੁਹਾਡਾ ਕਾਗਜ਼ ਦੱਸੇਗਾ, ਜਿਹੜਾ ਕਾਰਡ ਜਾਂ ਕੋਈ ਆਧਾਰ ਕਾਰਡ ਉੱਥੇ india 'ਚ ਬਣਿਆ, ਇੱਥੇ ਕੋਈ ਤੁਹਾਡਾ ਕਾਰਡ ਬਣਦਾ, ਉਹ ਦੱਸਦਾ ਕੌਣ ਹੈ। ਜਦੋਂ ਤੁਹਾਨੂੰ ਕੋਈ ਰੋਕਦਾ, ਉਦੋਂ ਪੁਲਿਸ ਵਾਲੇ ਪਹਿਲਾਂ ਪੁੱਛਦੇ ਨੇ ਕਾਗਜ਼ ਦਿਓ, ਲਾਇਸੈਂਸ ਦਿਓ। ਤੁਸੀਂ ਘਰ ਸ਼ੋਅ ਕਰਨਾ ਕਿ ਮੇਰਾ ਹੈ, ਤਾਂ ਕਾਗਜ਼ ਦਿਓ। ਤੁਹਾਡੇ ਕੋਲ ਕਿੰਨੇ ਪੈਸੇ ਨੇ, ਮੂੰਹ ਜ਼ਬਾਨੀ ਕਹੋ ਕਿ ਇੰਨੇ ਹਜ਼ਾਰ ਪਾਉਂਡ ਮੇਰੇ ਕੋਲ ਜਮ੍ਹਾਂ ਹੈ। ਉਹ ਕਹਿੰਦੇ ਨਹੀਂ, ਸਟੇਟਮੈਂਟ ਦਿਓ, ਕਾਗਜ਼ ਦਿਓ। ਕਾਗਜ਼ ਤੇ ਸਭ ਕੁਝ ਡਿਪੈਂਡ ਹੈ। ਔਰ ਸਾਧ ਸੰਗਤ, ਇਹ ਸੰਸਾਰ ਵਿੱਚ ਹੀ ਕਾਗਜ਼ ਚੱਲਦੇ ਨੇ, ਅੱਗੇ ਚੱਲਣ ਵਾਲਾ ਨਹੀਂ ਹੈ। ਅੱਗੇ ਇੱਕੋ ਹੀ ਕਾਗਜ਼ ਚੱਲਣਾ, ਜਿੱਥੇ ਆਹ ਸੰਸਾਰ ਦੀਆਂ ਚੀਜ਼ਾਂ ਨਹੀਂ ਚੱਲਣਗੀਆਂ, ਸਿਰਫ ਵਰਤੋਂ ਵਾਸਤੇ ਹੈ, ਸੰਸਾਰ ਵਿੱਚ ਹੈ। ਜਿੰਨੀ ਦੇਰ ਸਰੀਰ ਹੈ ਉਨੀ ਦੇਰ ਵਰਤਾਂ। ਅੱਗੇ ਫਿਰ ਇੱਕ ਧਨ ਚੱਲਣਾ ਹੈ, ਉਹਨੂੰ ਮਹਾਰਾਜ ਕਹਿੰਦੇ ਨੇ ਰੱਬ ਦਾ ਨਾਮ। ਭਾਈ ਜਦੋਂ ਤੂੰ ਉਹ ਧਨ ਜਪ ਕੇ ਇਕੱਠਾ ਕਰ ਲੇਂਗਾ, ਉਹ ਤੇਰੇ ਨਾਲ ਜ਼ਰੂਰ ਜਾਏਗਾ, ਭਾਵੇਂ ਥੋੜਾ ਹੀ ਹੋਵੇ ਤੇਰੇ ਕੋਲ, ਕੰਮ ਆਏਗਾ। ਪੜੋ ਸ਼ਬਦ ਤੁਹਾਨੂੰ ਯਾਦ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਤੁਹਾਨੂੰ ਬਾਬਾ ਜੀ ਕਹਿ ਰਹੇ ਸੀ ਨਾ ਵੀ ਕੋਈ ਨਾਲ ਨਹੀਂ ਜਾਣਾ ਮਾਂ ਪਿਓ। ਗੁਰਮਤਿ ਵਿੱਚ ਇਹਦਾ ਅਰਥ ਭਾਵ ਇਹ ਵੀ ਨਹੀਂ ਹੈ ਕਿ ਸਭ ਕੁਝ ਛੱਡ ਕੇ ਭੱਜ ਜਾਣਾ, ਨਹੀਂ, ਰਹੋ ਇਹਦੇ ਵਿੱਚ।
ਸਰੀਰ ਵਿੱਚ ਜੀਵਨ ਚ ਰਹਿੰਦੇ ਪਰਿਵਾਰ, ਪੁੱਤਰ, ਧੀਆਂ, ਸੰਸਾਰ ਠੀਕ ਹੈ, ਪਰ ਇਹ ਗੱਲ ਯਾਦ ਰੱਖਣੀ ਹੈ ਆਪਾਂ ਗੁਰੂ ਸਾਹਿਬ ਦੀ ਕਿ ਨਾਲ ਇੱਕੋ ਚੀਜ਼ ਜਾਣੀ ਹੈ। ਪੜ੍ਹੋ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨੁਹਾ ਨਾਮ ਤੇਰੇ ਸੰਗ। ਹਾਂ, ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਚਾਹ ਪਾਣੀ ਪੀਤਾ ਤੁਸੀਂ ਸਾਰਿਆਂ ਨੇ? ਚਾਹ ਪੀਤੀ ਹੋਈ ਹੈ? ਗੱਜ ਕੇ ਬੋਲੋ ਫਿਰ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨੁਹਾ ਨਾਮ ਤੇਰੇ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਜਿਵੇਂ ਦੁਨਿਆਵੀ ਧਨ ਦੁਨੀਆ ਦੀਆਂ ਮੁਸ਼ਕਲਾਂ 'ਚ ਕੰਮ ਆਉਂਦਾ ਹੈ, ਜਿਹਦੇ ਕੋਲ ਪੈਸਾ ਹੈ ਦੁਨੀਆ ਦੀ ਮੁਸ਼ਕਲ ਵਿੱਚ ਕੰਮ ਆਉਂਦਾ ਹੈ, ਪਰ ਜਿੱਥੇ ਅਤ ਮੁਸ਼ਕਲ ਪੈਦਾ ਹੋਣੀ ਹੈ ਉੱਥੇ ਕੋਈ ਧਨ ਪੈਸਾ ਨਹੀਂ ਚੱਲੇਗਾ। ਉੱਥੇ ਇੱਕੋ ਚੀਜ਼ ਚੱਲਣੀ ਹੈ, ਜਿਹਨੇ ਜਪਿਆ ਹੋਏਗਾ ਉਹ ਨਾਲ ਜਾਣਾ। ਜਪਿਆ ਹੋਇਆ ਨਾਮ ਧਨ ਨਾਲ ਜਾਂਦਾ। ਸਰੀਰ ਵਿੱਚ ਰਹਿੰਦਿਆਂ ਕੀਤੇ ਹੋਏ ਚੰਗੇ ਕਰਮ ਮਨੁੱਖ ਦੇ ਨਾਲ ਜਾਂਦੇ ਨੇ, ਉਹ ਰੱਬ ਦੀ ਦਰਗਾਹ ਵਿੱਚ ਸੱਜਣ ਬਣ ਕੇ ਛਡਾਉਂਦੇ ਨੇ ਫਿਰ ਸਾਨੂੰ। ਆਹ ਜਿਹੜਾ ਆਪਾਂ ਸੰਗਤ ਵਿੱਚ ਬਹਿ ਕੇ ਸੁਰਤੀ ਕਰਕੇ ਜਪ ਲਿਆ, ਸਾਧ ਸੰਗਤ, ਇਹ ਡੈਫੀਨਿਟ ਨਾਲ ਜਾਏਗਾ। ਇਹ ਨਹੀਂ ਕਿ ਤੁਹਾਡਾ ਇੱਥੇ ਬੈਠਣਾ ਵਿਅਰਥ ਹੈ, ਐਵੇਂ ਆਪਾਂ ਗਏ ਬੈਠੇ, ਨਹੀਂ, ਇਹ ਸਮਾਂ ਵਿਅਰਥ ਨਹੀਂ ਹੋਏਗਾ। ਇਹਦੇ ਵਿੱਚ 1 ਘੰਟਾ 2 ਘੰਟੇ ਬੈਠੇ ਹੋ, ਉਹਦੇ ਵਿੱਚੋਂ ਜੇ ਅੱਧਾ ਘੰਟਾ, ਉਹ ਤੋਂ ਵੀ ਅੱਧਾ ਟਾਈਮ ਸੁਰਤੀ ਜੁੜ ਗਈ ਤਾਂ ਵੀ ਲਾਹਾ ਹੀ ਲਾਹਾ ਹੈ। ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਭਾਈ 24 ਮਿੰਟ ਇੱਕ ਘੜੀ, ਚੱਲ ਇੱਕ ਘੜੀ ਨਹੀਂ ਅੱਧੀ ਘੜੀ, 12 ਮਿੰਟ ਹੀ ਤੇਰੀ ਸੁਰਤ ਜੁੜੇ। ਕਹਿੰਦੇ 12 ਮਿੰਟ ਨਹੀਂ, ਚਲੋ ਹੋਰ ਅੱਧੀ ਘੜੀ 6 ਮਿੰਟ ਤਾਂ ਸੁਰਤ ਜੁੜੇਗੀ। 60 ਮਿੰਟਾਂ ਵਿੱਚੋਂ 6 ਮਿੰਟ ਵੀ ਜੇ ਸੁਰਤ ਟਿਕ ਗਈ, ਘਾਟਾ ਨਹੀਂ ਪਏਗਾ, ਲਾਹਾ ਹੀ ਲਾਹਾ। ਤੁਸੀਂ ਵੇਖੋਗੇ ਸਕੂਲਾਂ ਵਿੱਚ 100 ਚੋਂ 100 ਨੰਬਰ ਸਾਰੇ ਸਟੂਡੈਂਟ ਲੈ ਕੇ ਨਹੀਂ ਪਾਸ ਹੁੰਦੇ, ਇੱਕ ਅੱਧਾ ਹੀ ਹੁੰਦਾ। ਪਰ ਸੱਜਣੋਂ ਤੀਜਾ ਹਿੱਸਾ 33 ਕੁ ਨੰਬਰ ਲੈ ਕੇ ਤਾਂ ਬਹੁਤੇ ਪਾਸ ਹੋ ਜਾਂਦੇ ਨੇ। ਆਪਾਂ ਪੂਰਾ ਨਹੀਂ ਜੇ ਸੁਰਤੀ ਜੁੜ ਸਕਦੀ, ਇੱਕ 60 ਮਿੰਟਾਂ ਚੋਂ 6 ਮਿੰਟ ਵੀ ਟਿਕ ਗਏ ਤਾਂ ਵੀ ਆਪਾਂ ਘਾਟੇ ਵਿੱਚ ਨਹੀਂ, ਲਾਹੇ ਵਿੱਚ ਹੀ ਹੈ। ਇਹਨੂੰ ਮਹਾਰਾਜ ਨੇ ਮੋਹਰ ਲਾਈ ਬਾਣੀ ਵਿੱਚ, ਕਹਿੰਦੇ ਕਬੀਰ ਏਕ ਘੜੀ, ਪੜੋ ਕਬੀਰ ਏਕ ਘੜੀ 24 ਮਿੰਟ, ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਭਾਈ ਤੈਨੂੰ ਬੈਨੀਫਿਟ ਹੈ, ਲਾਭ ਹੀ ਲਾਭ ਹੈ ਜੇ ਤੂੰ 6 ਮਿੰਟ ਵੀ ਸੁਰਤ ਜੋੜ ਲੈ।
ਹੁਣ ਉਹਦੇ ਵਾਸਤੇ ਇੱਕ ਚੀਜ਼ ਹੋਰ ਹੈ, ਉਹ ਸੁਰਤੀ ਜੋੜਨੀ ਆਪਣੇ ਵੱਸ ਨਹੀਂ ਹੈ। ਸਰੀਰ ਕਰਕੇ ਬਹਿਣਾ ਠੀਕ ਹੈ, ਆਪਾਂ ਬਹਿ ਗਏ ਇੱਥੇ ਆ ਕੇ। ਹੁਣ ਕਹਾਣੀ ਸੁਰਤ ਦੀ ਸ਼ੁਰੂ ਹੋਈ ਹੈ, ਸੁਰਤ ਆਪਣੇ ਵੱਸ ਨਹੀਂ ਹੈ, ਸੁਰਤੀ ਨਾਮ ਜਪਣ ਲੱਗ ਜਾਏ। ਗੁਰੂ ਕੋਲੋਂ ਪੁੱਛੀਏ, ਮਹਾਰਾਜ ਫਿਰ ਕੀ ਕਰੀਏ? ਕਹਿੰਦੇ ਉਹਦੇ ਵਾਸਤੇ ਅਰਦਾਸ ਕਰ, ਕਿਉਂਕਿ ਨਾਮ ਬਾਹਰੀ ਤੌਰ ਤੇ ਕੋਈ ਕਮਾਈ ਵਾਲੀ ਚੀਜ਼ ਨਹੀਂ ਵੀ ਉੱਥੋਂ ਮੁੱਲ ਲੈ ਲਾਂਗੇ। ਨਾਮ ਦਾਨ ਵਿੱਚ ਮਿਲਦਾ ਹੈ, ਤੇ ਜਿਹੜੀ ਚੀਜ਼ ਦਾਨ ਵਿੱਚ ਲਈ ਜਾਵੇ ਉਹਦੇ ਉੱਤੇ ਦਾਅਵਾ ਨਹੀਂ ਹੁੰਦਾ। ਸੁਣਿਓ ਧਿਆਨ ਨਾਲ, ਜਿਹੜੀ ਚੀਜ਼ ਦਾਨ ਵਿੱਚ ਮਿਲਦੀ ਹੈ ਉੱਤੇ ਤੁਸੀਂ ਦਾਅਵਾ ਨਹੀਂ ਕਰ ਸਕਦੇ ਕਿ ਇਹ ਤੇ ਮੈਨੂੰ ਮਿਲਣਾ ਹੀ ਚਾਹੀਦਾ ਜੀ, ਮੈਂ ਹੱਕਦਾਰ ਹਾਂ। ਨਹੀਂ, ਜਿਹੜਾ ਕੋਈ ਬੈਗਰ ਭਿਖਾਰੀ ਹੈ ਉਹ ਚੂਜ਼ ਨਹੀਂ ਕਰ ਸਕਦਾ ਕਿ ਮੈਨੂੰ ਤੇ ਇੰਨੇ ਪੈਸੇ ਦਿਓ ਜੀ, ਮੈਂ ਲੈਣੇ ਨੇ। ਭਿਖਾਰੀ ਸਿਰਫ ਮੰਗ ਕਰਦਾ ਹੈ, ਦੇਣ ਵਾਲੇ ਦਾਨੀ ਉੱਤੇ ਡਿਪੈਂਡ ਹੈ ਉਹ ਕੀ ਦਿੰਦਾ ਹੈ। ਇੱਕ ਪੈਨੀ ਦਿੰਦਾ ਹੈ, 1 ਪਾਉਂਡ ਦਿੰਦਾ ਹੈ, ਉਹਦੀ ਮਰਜ਼ੀ ਹੈ ਬਈ। ਏਦਾਂ ਗੁਰੂ ਕੋਲੋਂ ਆਪਾਂ ਮੰਗ ਸਕਦੇ ਹਾਂ, ਦਾਅਵਾ ਨਹੀਂ ਕਰ ਸਕਦੇ। ਭਿਖਾਰੀ ਦਾ ਕੋਈ ਦਾਅਵਾ ਨਹੀਂ, ਦਾਨ ਉੱਤੇ ਕਦੇ ਦਾਅਵਾ ਨਹੀਂ। ਇਸ ਲਈ ਨਾਮ ਦਾਨ ਵਿੱਚ ਮਿਲਦਾ ਹੈ। ਕੋਈ ਕਹੇ ਜੀ ਮੈਂ ਹੁਣ ਆ ਗਿਆ, ਇੰਨੇ ਦਿਨ ਹੋ ਗਏ, ਮੈਨੂੰ ਤਾਂ ਮਿਲਣਾ ਚਾਹੀਦਾ ਹੈ। ਹਜ਼ੂਰ ਨੇ ਕਿਹਾ ਨਹੀਂ, ਇਹ ਮੰਗਣਾ ਪੈਂਦਾ ਹੈ। ਤਾਈਓ ਅਰਦਾਸ ਵਿੱਚ ਪੰਥ ਨੇ ਇੱਕ ਪਹਿਰਾ ਸ਼ਾਮਲ ਕੀਤਾ ਹੈ, ਜਦੋਂ ਅਰਦਾਸ ਕਰੋਗੇ ਉਦੋਂ ਸੱਤ ਦਾਨ ਮੰਗੇ ਜਾਂਦੇ। ਸਭ ਤੋਂ ਸ੍ਰੇਸ਼ਟ ਦਾਨ ਹੀ ਨਾਮ ਦਾਨ ਹੈ। ਤੁਸੀਂ ਅਰਦਾਸ ਵਿੱਚ ਇਹ ਪਹਿਰਾ ਜ਼ਰੂਰ ਪੜ੍ਹੋਗੇ। ਜਦੋਂ ਅਰਦਾਸੀ ਅਰਦਾਸ ਕਰਦਾ ਹੈ, ਇਹ ਪੰਥ ਵੱਲੋਂ ਸ਼ਾਮਲ ਕੀਤਾ ਗਿਆ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ। ਬੋਲੋ, ਦਾਨਾਂ ਸਿਰ ਦਾਨ, ਨਾਮ ਦਾਨ। ਸਰਬ ਸ੍ਰੇਸ਼ਟ ਸਭ ਦਾਨਾਂ ਤੋਂ ਉੱਤਮ ਦਾਨ ਨਾਮ, ਉਹ ਗੁਰੂ ਕੋਲੋਂ ਮੰਗਣਾ ਪੈਂਦਾ। ਇੱਕ ਵਾਰ ਆਪਾਂ ਮੰਗੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਮਹਾਰਾਜ ਸਰੀਰ ਕਰਕੇ ਤੁਸੀਂ ਲੈ ਆਂਦਾ, ਸੁਰਤੀ ਕਰਕੇ ਵੀ ਜਪਾਓ, ਸੁਰਤੀ ਕਰਕੇ ਜੋੜੋ। ਫਿਰ ਗੁਰੂ ਨੂੰ ਕਹਿਣਾ ਪੈਣਾ, ਮਹਾਰਾਜ ਕਿਰਪਾ ਕਰੋ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕੇ, ਸਾਰੇ ਮੰਗੋ ਗੱਜ ਕੇ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਵਾਹ ਵਾਹ, ਕਰ ਕਿਰਪਾ।
ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਗੱਜ ਕੇ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ, ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ, ਵਾਹ ਵਾਹ, ਕਰ ਕਿਰਪਾ। ਆਖੋ ਸਤਨਾਮ ਸ੍ਰੀ। ਇਹ ਗੁਰੂ ਕੋਲੋਂ ਮੰਗਣਾ ਪੈਂਦਾ। ਮਹਾਰਾਜ ਕਿਰਪਾ ਕਰਕੇ ਨਾਮ ਬਖਸ਼ੋ, ਸਾਡੀ ਸੁਰਤੀ ਜਪਣ ਲੱਗ ਜਾਏ ਸਤਨਾਮ ਸ੍ਰੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸਿੱਧ ਜੋਗੀਆਂ ਨੇ ਸਵਾਲ ਕੀਤੇ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ ਸਵਾਲ ਦਰਜ ਨੇ। ਇੱਕੋ ਹੀ ਬਾਣੀ, ਉਹਦਾ ਸਿਰਲੇਖ ਹੈ ਰਾਮਕਲੀ ਸਿੱਧ ਗੋਸ਼ਟ। ਜਦੋਂ ਤੁਸੀਂ ਪੜ੍ਹੋਗੇ ਉਹਦੇ ਵਿੱਚ 365 ਸਵਾਲਾਂ ਤੋਂ ਵੱਧ ਸਵਾਲ ਹੋਣਗੇ। ਜੋਗੀ ਸਵਾਲ ਕਰੀ ਗਏ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਵਾਬ ਦਿੰਦੇ ਨੇ। ਇੱਕ ਸਵਾਲ ਮੈਂ ਤੁਹਾਡੇ ਸਮਕਸ਼ ਰੱਖਣਾ, ਇੱਕੋ ਪੰਕਤੀ ਵਿੱਚ ਤਿੰਨ ਇਕੱਠੇ ਸਵਾਲ। ਹਜ਼ੂਰ ਨੂੰ ਕਹਿੰਦੇ, ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਇੱਕ ਪੰਕਤੀ ਹੈ, ਤਿੰਨ ਸਵਾਲ ਨੇ। ਸੁਣਿਓ ਧਿਆਨ ਨਾਲ, ਪੜ੍ਹੋ ਫਿਰ ਤੁਹਾਨੂੰ ਯਾਦ ਰਹੇਗਾ ਨਾਲ ਨਾਲ। ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਕਹਿੰਦੇ ਹੇ ਗੁਰੂ ਨਾਨਕ ਸਾਹਿਬ, ਸ੍ਰਿਸ਼ਟੀ ਦਾ ਮੂਲ ਦੱਸੋ ਕੀ ਹੈ, ਔਰ ਇਹ ਦੱਸੋ ਕਿ ਕਵਣ ਮਤ ਵੇਲਾ, ਇਹ ਦੱਸੋ ਕਿ ਤੁਹਾਡਾ ਗੁਰੂ ਕੌਣ ਹੈ, ਤੁਸੀਂ ਕਿਹਦੇ ਚੇਲੇ ਹੋ। ਤਿੰਨ ਸਵਾਲ ਹੋ ਗਏ। ਹਜ਼ੂਰ ਨੇ ਜਵਾਬ ਦਿੱਤਾ। ਜੋਗੀ ਸੋਚਦੇ ਸਨ ਬਾਹਰੋਂ ਬਾਹਰੋਂ ਜਵਾਬ ਦੇਣਗੇ, ਪਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੋਂ ਜਵਾਬ ਦੇ ਰਹੇ ਨੇ ਜਿੱਥੋਂ ਜੋਗੀ ਸਵਾਲ ਕਰ ਰਹੇ ਨੇ, ਕਿਉਂਕਿ ਜੋਗੀਆਂ ਦੇ ਸਵਾਲ ਬਾਹਰੀ ਨਹੀਂ ਹੈ। ਜੋਗੀ ਕੋਈ ਆਮ ਬੰਦੇ ਨਹੀਂ, ਜੋਗੀਆਂ ਬਹੁਤ ਕਮਾਈ ਕੀਤੀ ਹੋਈ ਹੈ। ਉਹ ਸਿੱਧ ਜੋਗੀਆਂ ਦੀ ਉਮਰ ਕਿਸੇ ਦੀ 150 ਸਾਲ, 200 ਸਾਲ, 250 ਸਾਲ, ਇੰਨੀਆਂ ਰਿੱਧੀਆਂ ਸਿੱਧੀਆਂ ਉਹਨਾਂ ਦੇ ਕੋਲ ਨੇ। ਇੱਥੋਂ ਤੱਕ ਜ਼ਿਕਰ ਆਉਂਦਾ ਹੈ, ਸਿੱਧ ਜੋਗੀ ਆਪਣਾ ਸਰੀਰ ਪਲਟ ਲੈਂਦੇ ਸੀ।
ਸਿੱਧ ਜੋਗੀਆਂ ਕੋਲ ਇੰਨੀਆਂ ਰਿੱਧੀਆਂ ਸਿੱਧੀਆਂ ਨੇ, ਬੈਠਿਆਂ ਬੈਠਿਆਂ ਗੁਪਤ ਹੋ ਜਾਂਦੇ ਸੀ, ਲੱਭਦੇ ਨਹੀਂ ਸੀ ਕਿੱਥੇ ਉੱਡ ਗਏ। ਇਹ ਚੀਜ਼ਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਆਏਗਾ। ਸਿੱਧ ਜੋਗੀਆਂ ਕੋਲ ਕਰਾਮਾਤ ਸੀ ਔਰ ਇਹ ਕਰਾਮਾਤਾਂ ਐਵੇਂ ਨਹੀਂ ਸੀ ਉਹਨੇ ਇਕੱਠੀਆਂ ਕੀਤੀਆਂ। ਪ੍ਰਾਣਾਯਾਮ ਯੁਕਤੀ ਨਾਲ ਆਪਣੀਆਂ ਉਮਰਾਂ ਵਧਾ ਲੈਂਦੇ ਸੀ। ਮਹਾਰਾਜ ਨੂੰ ਸਵਾਲ ਕਰ ਰਹੇ ਨੇ, ਜਿੱਥੋਂ ਸਵਾਲ ਕਰ ਰਹੇ ਨੇ ਉੱਥੋਂ ਹੀ ਮਹਾਰਾਜ ਜਵਾਬ ਦੇਣਗੇ। ਹੁਣ ਉਹਨੇ ਸਵਾਲ ਕੀਤਾ, ਕਵਣ ਮੂਲ ਕਵਣ ਮਤ ਬੇਲਾ। ਸ਼ਾਇਦ ਗੁਰੂ ਨਾਨਕ ਸਾਹਿਬ ਆਪਣੇ ਤੋਂ ਸ਼ੁਰੂ ਕਰਨਗੇ, ਪਰ ਪਾਤਸ਼ਾਹ ਨੇ ਪੂਰੀ ਸ੍ਰਿਸ਼ਟੀ ਦੇ ਮੂਲ ਦੀ ਗੱਲ ਕਹੀ। ਕਹਿੰਦੇ ਸੁਣੋ ਭਾਈ, ਮੂਲ ਕੀ ਹੈ? ਸਾਹਿਬ ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ। ਜੋਗੀਓ, ਤੁਸੀਂ ਪੁੱਛਿਆ ਮੂਲ ਕੀ ਹੈ? ਸਾਰੀ ਸ੍ਰਿਸ਼ਟੀ ਦਾ ਇੱਕੋ ਹੀ ਮੂਲ ਹੈ, ਉਹ ਹੈ ਪਵਨ। ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਰੀ ਸ੍ਰਿਸ਼ਟੀ ਦਾ ਇੱਕੋ ਹੀ ਮੂਲ ਹੈ ਪਵਨ, ਭਾਵ ਸਵਾਸ, ਹਵਾ। ਜੇ ਰੱਬ ਆਕਸੀਜਨ ਬੰਦ ਕਰ ਦੇ ਇੱਕ ਮਿੰਟ ਲਈ, ਸਾਰੀ ਦੁਨੀਆ ਸੌਂ ਜਾਏਗੀ ਹੁਣੇ। ਇੱਕ ਮਿੰਟ ਵਾਸਤੇ ਆਕਸੀਜਨ ਰੱਬ ਰੋਕ ਦੇਵੇ, ਸਾਰੀ ਦੁਨੀਆ ਹੁਣੇ ਡਿੱਗ ਜਾਏਗੀ। ਇਹਦਾ ਜਵਾਬ ਲੋਕਾਂ ਨੂੰ 2020 ਵਿੱਚ ਮਿਲ ਗਿਆ। ਜਦੋਂ ਕਰੋਨਾ ਦਾ ਦੌਰ ਆਇਆ, ਉਦੋਂ ਇੱਕੋ ਰੌਲਾ ਪੈਂਦਾ ਸੀ, ਆਕਸੀਜਨ ਘਟਣ ਲੱਗ ਪਈ। ਉਦੋਂ ਲੋਕਾਂ ਨੂੰ ਪਤਾ ਲੱਗਾ ਵੀ ਆਕਸੀਜਨ ਵੀ ਘਟਦੀ ਹੈ ਜਿੰਨਾ ਬੰਦਾ ਮਰਦਾ। ਲੋਕਾਂ ਪੱਕੀਆਂ ਮਸ਼ੀਨਾਂ ਘਰ 'ਚ ਰੱਖ ਲਈਆਂ ਸੀ ਆਕਸੀਜਨ ਚੈੱਕ ਕਰਨ ਵਾਲੀਆਂ, ਆਕਸੀਜਨ ਘਟ ਗਈ, ਨਹੀਂ ਫਿਰ ਹੋਈ ਪਾਸ, ਵਧੀ ਨਹੀਂ, ਉਹ ਬੰਦੇ ਮਰ ਗਏ। ਆਕਸੀਜਨ ਭਾਵ ਹਵਾ ਜਿਹੜੀ ਨਜ਼ਰ ਨਹੀਂ ਆ ਰਹੀ ਸਾਨੂੰ, ਜੇ ਉਹ ਰੱਬ ਇੱਕ ਮਿੰਟ ਲਈ ਰੋਕ ਦੇ ਤਾਂ ਬੰਦਾ ਜਿਉਂਦਾ ਨਹੀਂ ਰਹਿ ਸਕਦਾ। ਸਾਰੀ ਸ੍ਰਿਸ਼ਟੀ ਦਾ ਇੱਕੋ ਹੀ ਮੂਲ ਹੈ, ਹਵਾ, ਪਵਨ। ਹਜ਼ੂਰ ਕਹਿੰਦੇ ਪਵਨ ਆਰੰਭ, ਸ੍ਰਿਸ਼ਟੀ ਦਾ ਮੂਲ ਹੈ ਪਵਨ, ਸਵਾਸ। ਔਰ ਸਾਰੀ ਸ੍ਰਿਸ਼ਟੀ ਲਈ ਕੋਈ ਸੁਨੇਹਾ ਹੈ ਮਨੁੱਖ ਜਾਤੀ ਲਈ, ਉਹ ਕੀ? ਸਤਿਗੁਰ ਮਤ ਵੇਲਾ। ਭਾਈ ਇਹ ਮਾਨਸ ਦੇਹੀ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ। ਜਿਹੜੀ ਆਪਾਂ ਗੁਰਮਤਿ ਸਮਾਗਮ ਕਰ ਰਹੇ ਹਾਂ ਗੁਰੂ ਦੀ ਮੱਤ ਲੈਣ ਵਾਸਤੇ, ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਹੈ। ਕਿਹੜਾ? ਮਾਨਸ ਸਰੀਰ। ਸਾਰੀ ਸ੍ਰਿਸ਼ਟੀ ਵਿੱਚ ਮਨੁੱਖ ਹੈ ਜਿਹੜਾ ਸਤਿਗੁਰੂ ਦੀ ਮੱਤ ਲੈਣ ਦਾ ਵਕਤ ਵੇਲਾ ਜਿਹਦੇ ਕੋਲ, ਹੋਰ ਕਿਸੇ ਜੂਨ ਵਿੱਚ ਸਤਿਗੁਰੂ ਦੀ ਮੱਤ ਨਹੀਂ ਕੋਈ ਲੈ ਸਕਦਾ। ਸਤਿਗੁਰੂ ਦੀ ਮੱਤ ਸਿਰਫ ਮਾਨਸ ਜਨਮ ਵਿੱਚ। ਤੁਸੀਂ ਵੇਖੋਗੇ ਲੋਕਾਂ ਦੇ ਘਰਾਂ ਵਿੱਚ ਮਹਿੰਗੇ ਮਹਿੰਗੇ ਕੁੱਤੇ ਤੇ ਬਿੱਲੀਆਂ ਰੱਖੀਆਂ ਹੋਈਆਂ ਨੇ, ਕੀ ਸਤਿਗੁਰੂ ਦੀ ਮੱਤ ਲੈ ਲੈਣਗੇ?
ਲੋਕਾਂ ਦੇ ਘਰਾਂ ਵਿੱਚ ਜਾਨਵਰ ਬਹੁਤ ਮਹਿੰਗੇ ਨੇ, ਸਤਿਗੁਰੂ ਦੀ ਮੱਤ ਲੈ ਲੈਣਗੇ। ਕਿਸੇ ਜੂਨ ਵਿੱਚ ਹੋਰ ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਨਹੀਂ। ਆਪਾਂ ਸਤਸੰਗ ਵਿੱਚ ਬੈਠੇ ਹਾਂ, ਇੱਥੇ ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਛੋਟਾ, ਕੋਈ ਵੱਡਾ, ਕਿਸੇ ਕੋਲ ਘਰ ਦੋ ਚਾਰ, ਕਿਸੇ ਕੋਈ ਕਿਰਾਏ ਤੇ ਵੀ ਰਹਿੰਦਾ, ਕੋਈ ਸਾਧ ਸੰਗਤ ਗਰੀਬ ਅਮੀਰ ਕੋਈ ਵੀ ਹੋਵੇ ਇੱਥੇ ਸਤਿਗੁਰ ਦੀ ਮੱਤ ਲੈ ਸਕਦਾ ਹੈ। ਜਾਨਵਰ ਕਿੰਨਾ ਵੀ ਮਹਿੰਗਾ ਹੋਵੇ ਸਤਿਗੁਰ ਦੀ ਮੱਤ ਨਹੀਂ ਲੈ ਸਕਦਾ। ਸੰਗਤ ਵਿੱਚ ਆਉਣ ਦਾ ਜਾਨਵਰ ਨੂੰ ਆਉਣ ਦੇ ਦੋਗੇ? ਹੁਣੇ ਹੀ ਇੱਥੇ ਕੋਈ ਕੁੱਤਾ ਆ ਜਾਏ, ਤੁਸੀਂ ਰੌਲਾ ਪਾ ਕੇ ਬਾਹਰ ਕੱਢਣਾ, ਕੋਈ ਭਾਵੇਂ ਜਿੰਨਾ ਮਰਜ਼ੀ ਕਵੇ। ਮੈਂ ਇੱਕ ਵਾਰ ਕੈਨੇਡਾ ਠਹਿਰੇ ਹੋਏ katha ਮੈਂ live ਤੇ ਉਹ ਗੁਰਮੁਖਾਂ ਪਾਤੀ, ਤਾਂ ਉੱਥੇ ਇੱਕ ਬੱਚੀ ਦਾ ਆਨੰਦ ਕਾਰਜ, ਉਹ ਆਪਣੀਆਂ ਤਿੰਨ ਚਾਰ ਨਾਲ ਦੀਆਂ ਲੜਕੀਆਂ ਸਹੇਲੀਆਂ ਨਾਲ ਆਈ। ਜਦੋਂ ਐਂਟਰ ਹੋਣ ਲੱਗੇ ਆਨੰਦ ਕਾਰਜ ਵੇਲੇ, ਐਂਟਰਸ ਉੱਤੇ ਹੀ ਮੈਨੇਜਰ ਬੈਠਾ ਜਿਹੜਾ ਰਸੀਦ ਬੁੱਕਾਂ ਕੱਟਦਾ, ਸਾਰਾ ਪ੍ਰੋਗਰਾਮ ਗੁਰਦੁਆਰੇ ਦਾ ਸੰਭਾਲਦਾ। ਮੈਂ ਵੀ ਉਹਦੇ ਕੋਲ ਸੀ। ਤਾਂ ਜਦੋਂ ਬ੍ਰਾਈਡਲ ਬੱਚੀ ਦੁਲਹਨ ਜਿਹਦਾ ਵਿਆਹ ਸੀ, ਕਿਉਂਕਿ ਉਹ ਵਸਤਰਾਂ ਕੱਪੜਿਆਂ ਤੋਂ ਪਛਾਣੇ ਜਾਂਦੇ ਬੱਚੀ ਦਾ ਵਿਆਹ ਹੈ, ਤਿੰਨ ਚਾਰ ਬੱਚੀਆਂ ਨਾਲ ਉਹ ਜਦੋਂ ਤਿਆਰ ਹੋ ਕੇ ਆਈ ਤਾਂ ਉਹਨੇ ਕਾਊਂਟਰ ਤੇ ਆਉਂਦਿਆਂ ਪੁੱਛਿਆ ਮੈਨੇਜਰ ਨੂੰ, ਕਹਿੰਦੀ ਅੰਕਲ ਲਾਵਾਂ ਉੱਤੇ ਮੈਂ ਆਪਣੀ ਫਰੈਂਡ ਨੂੰ ਬਿਠਾ ਸਕਦੀ ਹਾਂ ਨਾਲ? ਲਾਵਾਂ ਉੱਤੇ ਮੈਂ ਆਪਣੀ ਫਰੈਂਡ ਨੂੰ ਬਿਠਾ ਸਕਦੀ ਹਾਂ ਨਾਲ? ਤਾਂ ਜਿਹੜਾ ਮੈਨੇਜਰ ਸੀ ਉਹ ਕਹਿੰਦਾ ਆਫ ਕੋਰਸ ਕੋਈ ਗੱਲ ਨਹੀਂ, ਤੁਸੀਂ ਬਿਠਾ ਸਕਦੇ ਹੋ। ਉਹ ਕਹਿੰਦੀ thank you uncle, thank you. ਤਾਂ ਉਹ ਚਲੇ ਗਏ। ਮੈਨੇਜਰ ਨੂੰ ਮੈਂ ਕਿਹਾ ਵੀ ਚੰਗੀ ਤਰ੍ਹਾਂ ਪੁੱਛ ਲਓ ਫਰੈਂਡ ਇਹਦੀ ਹੈ ਕੌਣ ਹੈ? ਕਹਿੰਦਾ ਭਾਈ ਸਾਹਿਬ ਇੱਥੇ ਬੱਚੇ ਪਰਮਿਸ਼ਨ ਲੈ ਕੇ ਬਹਿੰਦੇ। ਕਹਿੰਦਾ ਨਹੀਂ ਉਹ ਕੋਈ ਲੜਕੀ ਹੋਣੀ। ਮੈਂ ਲੜਕੀਆਂ ਤਾਂ ਉਹਦੇ ਨਾਲ ਹੀ ਸੀ ਪੰਜ ਛੇ, ਪਰਮਿਸ਼ਨ ਲੈਣ ਦੀ ਜ਼ਰੂਰਤ ਹੀ ਨਹੀਂ ਸੀ। ਕਹਿੰਦਾ ਨਹੀਂ ਨਹੀਂ ਇੱਥੇ ਪਰਮਿਸ਼ਨ ਲੈਂਦੇ ਬੱਚੇ ਹਰ ਗੱਲ ਦੀ। ਮੈਂ ਚਲੋ ਕੋਈ ਨਹੀਂ। ਉਹ ਤਾਂ 5 7 10 ਮਿੰਟਾਂ ਬਾਅਦ ਪਤਾ ਲੱਗਾ ਅੰਦਰ ਕੀਰਤਨ ਹੋ ਰਿਹਾ ਹੈ, ਬਰਾਤ ਆ ਕੇ ਬੈਠੀ ਹੈ, ਲੜਕੀ ਐਂਟਰ ਕਰਨ ਲੱਗੀ। ਤੁਸੀਂ ਹੈਰਾਨ ਹੋਵੋਗੇ ਜਦੋਂ ਉਹ ਬੱਚੀ ਲਾਵਾਂ ਤੇ ਬੈਠੀ, ਛੋਟੀ ਜਿਹੀ ਇੱਕ ਟੋਕਰੀ ਵਿੱਚ ਉਹਨੇ ਕੁੱਤੀ ਲਿਆ ਕੇ ਨਾਲ ਬਿਠਾ ਲਈ। ਉੱਥੇ ਰੌਲਾ ਪੈ ਗਿਆ ਵੀ ਗੁਰੂ ਦਰਬਾਰ 'ਚ ਉਹਨੇ ਕੁੱਤੀ ਨਾਲ ਬਿਠਾਈ ਹੋਈ ਹੈ ਜੀ। ਮੈਨੇਜਰ ਭੱਜਾ ਆਇਆ, ਕਮੇਟੀ ਵਾਲੇ ਆਏ, ਕਹਿੰਦੇ ਜੀ ਬਾਹਰ ਕੱਢੋ। ਉਹ ਕਹਿੰਦੀ ਮੈਂ ਪਰਮਿਸ਼ਨ ਲਈ ਹੈ, ਤੁਸੀਂ ਮੈਨੂੰ ਪਰਮਿਸ਼ਨ ਦਿੱਤੀ ਹੈ, ਇਹ ਮੇਰੀ ਫਰੈਂਡ ਹੈ। ਉੱਥੇ ਰੌਲਾ ਪੈ ਗਿਆ। ਉਹ ਫਿਰ ਕਮੇਟੀ ਵਾਲਿਆਂ ਨੂੰ ਕਹਿਣਾ ਪਿਆ ਵੀ ਜੇ ਇਸ ਤਰ੍ਹਾਂ ਕਰਨਾ ਫਿਰ ਇੱਥੇ ਲਾਵਾਂ ਨਹੀਂ ਹੋ ਸਕਦੀਆਂ, ਜੇ ਕੀਰਤਨ ਸ਼ੁਰੂ ਹੋਇਆ ਇਹਨੂੰ ਬਾਹਰ ਲੈ ਕੇ ਜਾਓ। ਸਾਧ ਸੰਗਤ ਤੋਂ ਕਿੰਨਾ ਵੀ ਮਹਿੰਗਾ ਜਾਨਵਰ ਹੋਵੇ, ਸਤਿਗੁਰ ਦੀ ਮੱਤ ਲੈਣ ਦਾ ਇੱਕੋ ਹੀ ਵੇਲਾ ਹੈ, ਮਾਨਸ ਦੇਹੀ, ਹੋਰ ਕਿਸੇ ਦੇਹ ਵਿੱਚ ਗੁਰੂ ਦੀ ਮੱਤ ਨਹੀਂ ਕੋਈ ਲੈ ਸਕਦਾ। ਇਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਫਿਰ ਕੀ ਮੱਤ ਲੈਣੀ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਭਾਈ ਜੋਗੀਆਂ ਨੂੰ ਕਿਹਾ, ਚੇਲਾ ਹੈ ਸੁਰਤੀ, ਸ਼ਬਦ ਹੈ ਗੁਰੂ। ਸਰੀਰ ਸੰਸਾਰ ਵਿੱਚ ਮਰ ਜਾਏਗਾ, ਸੁਰਤੀ ਨਾਲ ਇੱਕੋ ਚੀਜ਼ ਜਾਏਗੀ, ਉਹ ਹੈ ਸ਼ਬਦ। ਜੇ ਸੁਰਤੀ ਨਾਲ ਸ਼ਬਦ ਨਾ ਗਿਆ, ਜੇ ਸੁਰਤ ਨਾਲ ਸੰਸਾਰ ਚਲਾ ਗਿਆ ਸਰੀਰ ਮਰਨ ਤੋਂ ਬਾਅਦ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛੀਏ, ਮਹਾਰਾਜ ਫਿਰ ਕੀ ਹੋਣਾ? ਮੰਨ ਲਓ ਅਸੀਂ ਨਾਮ ਨਹੀਂ ਜਪਦੇ, ਨਾਮ ਜਪਣ ਦਾ ਤੇ ਇਹ ਲਾਭ ਹੋਇਆ ਵੀ ਸੁਰਤੀ ਨਾਲ ਸ਼ਬਦ ਗਿਆ ਔਰ ਜਨਮ ਮਰਨ ਤੋਂ ਮੁਕਤ ਹੋ ਗਏ। ਜੇ ਸੁਰਤੀ ਨਾਲ ਸ਼ਬਦ ਨਾ ਗਿਆ, ਸੰਸਾਰ ਚਲਾ ਗਿਆ, ਫਿਰ ਕੀ ਹੋਏਗਾ ਰੱਬ ਦੀ ਦਰਗਾਹ 'ਚ? ਸੁਰਤੀ ਵਿੱਚ ਰਹਿ ਗਏ ਪੁੱਤਰ, ਧੀਆਂ, ਸੰਸਾਰ, ਕਾਰੋਬਾਰ, ਪੈਸਾ, ਪਦਾਰਥ, ਫਿਰ ਨਾਲ ਸੁਰਤੀ ਦੇ ਚਲਾ ਗਿਆ ਸੰਸਾਰ, ਫਿਰ ਕੀ ਹੋਏਗਾ? ਹੁਣ ਇਹਦਾ ਇੱਕੋ ਸ਼ਬਦ ਸੁਣਿਓ, ਤੁਹਾਨੂੰ ਜਵਾਬ ਮਿਲ ਜਾਣਾ। ਕਹਿੰਦੇ ਜੇ ਤੇਰੀ ਸੁਰਤੀ ਨਾਲ ਚਲਾ ਗਿਆ ਮਾਇਆ ਸੰਸਾਰ ਦੇ ਪੈਸੇ, ਸੁਰਤੀ ਨਾਲ। ਇੱਕ ਚੀਜ਼ ਹੋਰ ਸਮਝਿਓ, ਕਿਉਂਕਿ ਜਦੋਂ ਲੋਕ ਅਧੂਰੀ katha ਸੁਣਦੇ ਨਾ, ਫਿਰ ਕਲੇਸ਼ ਬੁੱਕ ਤੇ ਝਗੜਾ ਹੀ ਉਹਨਾਂ ਦਾ ਪਿਆ ਹੋਇਆ। ਫੇਸਬੁੱਕ ਤੇ ਉਹਨਾਂ ਬੰਦਿਆਂ ਦਾ ਝਗੜਾ ਹੈ, ਕਲੇਸ਼ ਉਹਨਾਂ ਦਾ ਚੱਲਦਾ ਜਿਹੜੇ ਅਧੂਰੀ ਗੱਲ ਸੁਣਦੇ ਨੇ ਜਾਂ ਅਧੂਰੀ ਕੱਟ ਕੇ ਪਾਉਂਦੇ ਨੇ।